ਐਕਚੁਅਲੀ ਯੂਨਿਟ ਲਾਇਆ ਜਾਂ ਇਹਦੇ ਕਹਿ ਲਓ ਬਈ 12 ਮਹੀਨੇ ਇੱਥੇ mushrooms ਗਰੋ ਹੋ ਸਕਦੇ। ਇਹ ਰੂਮਸ ਹੁੰਦੇ ਆ, ਇਹ ਸ਼ੈੱਡਾਂ ਦੇ ਅੰਦਰ ਹੀ ਲੱਗਦੀ ਆ। ਇਹਨੂੰ ਮਤਲਬ ਵੀ ਇਹਦੇ ਲਈ ਜ਼ਮੀਨ ਖੁੱਲੀ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਮਸ਼ਰੂਮ ਦੇ ਵਿੱਚ ਪ੍ਰੋਟੀਨ ਲੈਵਲ ਬਹੁਤ ਵਧੀਆ ਹੁੰਦਾ ਜੀ। ਇਹ ਪ੍ਰੋਟੀਨ ਲਈ ਬਹੁਤ ਵਧੀਆ, ਇਹਨੂੰ ਮਤਲਬ ਵੀ ਲਿਆ ਜਾ ਸਕਦਾ। ਹੋਰ ਇਹ ਕੋਲੈਸਟਰੋਲ ਲੈਵਲ ਨੂੰ ਡਾਊਨ ਕਰਦੀ ਆ। ਇਹਦੀ ਨਿਊਟ੍ਰੀਟਿਵ ਵੈਲਿਊ ਬਹੁਤ ਵਧੀਆ ਹੁੰਦੀ ਆ। ਇੱਕ ਬੈਗ ਜਿਹੜਾ 10 ਕਿਲੋ ਦਾ, ਇਹਦੇ ਚੋਂ 1.5 ਤੋਂ 2 ਕਿਲੋ ਖੁੰਬ ਨਿਕਲਣੀ ਚਾਹੀਦੀ। ਡਿਪੈਂਡ ਕਰਦਾ ਜੀ ਤੁਸੀਂ ਕਰਨਾ ਕੀ ਚਾਹੁੰਦੇ। ਠੀਕ ਜੀ, ਮਿਹਨਤ ਜਿੱਥੇ ਵੀ ਕਰੋਗੇ ਉੱਥੇ ਹੀ ਤੁਹਾਨੂੰ ਫਲ ਮਿਲਣਾ ਹੀ ਮਿਲਣਾ, ਇਹ ਨੋ ਡਾਊਟ ਆ।
ਪੰਜਾਬ 'ਚ ਲੋਕੀ ਕੈਨੇਡਾ ਜਾਂਦੇ ਨੇ ਔਰ ਕੈਨੇਡਾ ਇੱਕ ਵਾਰੀ ਚੱਲ ਜਾਣ ਤੇ ਵਾਪਸ ਨਹੀਂ ਆਉਂਦੇ, ਲੇਕਿਨ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਐਸੇ ਸ਼ਖਸ ਦੇ ਨਾਲ ਕਰਾਉਣ ਜਾ ਰਹੇ ਹਾਂ ਜਿਸ ਨੇ ਕਿ ਕੈਨੇਡਾ ਦੀ ਧਰਤੀ ਨੂੰ ਛੱਡ ਕੇ ਆਪਣੇ ਮੁਲਕ ਪੰਜਾਬ ਨੂੰ ਚੁਣਿਆ, ਤਾਂ ਪੰਜਾਬ ਦੇ ਵਿੱਚ ਮੁੜ ਵਸੇਵਾ ਕਰਕੇ ਸ਼ੁਰੂਆਤ ਕੀਤੀ। ਸ਼ੁਰੂਆਤ ਕੀਤੀ ਖੇਤੀ ਤੋਂ ਤੇ ਖੇਤੀ ਦੇ ਕਾਰੋਬਾਰ ਤੋਂ ਇੱਕ ਵੱਡਾ ਐਮਪਾਇਰ ਸ਼ੁਰੂ ਕੀਤਾ। ਤਾਂ ਅੱਜ ਅਸੀਂ ਉਸ ਸ਼ਖਸ ਨਾਲ ਮੁਲਾਕਾਤ ਕਰਾਵਾਂਗੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਸੇਧ ਦੇਣ ਵਾਲੀ ਇਹ ਸਟੋਰੀ ਹੈ ਕਿ ਸਰਦਾਰ ਕੰਵਲਦੀਪ ਸਿੰਘ, ਜੋ ਕਿ ਅੰਮ੍ਰਿਤਸਰ ਦੇ ਹਲਕਾ ਮਜੀਠੇ ਦੇ ਰਹਿਣ ਵਾਲੇ ਨੇ, ਤਾਂ ਉਹਨਾਂ ਨੇ ਸ਼ੁਰੂਆਤ ਕੀਤੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਭਾਜੀ, ਕੈਨੇਡਾ ਤੋਂ ਲੋਕੀ ਵਾਪਸ ਨਹੀਂ ਆਉਂਦੇ, ਤੁਸੀਂ ਆ ਕੇ ਫਿਰ ਵਾਪਸੀ ਆ ਕੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ।
ਅਕਾਲ। ਕੈਨੇਡਾ, ਚਲੋ ਜੀ, ਕੰਪੇਅਰ ਤੇ ਨਹੀਂ ਹੋ ਸਕਦਾ ਕੈਨੇਡਾ ਤੇ ਪੰਜਾਬ ਦੇ ਜਾਂ ਇੰਡੀਆ, ਕਿਉਂਕਿ ਸਾਰੇ ਆਪਣੇ ਆਪਣੇ ਥਾਂ ਤੇ, ਜੇ ਉੱਥੇ ਗਏ ਸੀ ਉੱਥੇ ਵੀ ਰੋਟੀ ਕਮਾਉਣ ਹੀ ਗਏ ਸੀਗੇ, ਜੇ ਇੱਥੇ ਆਏ ਆ ਤੇ ਇੱਥੇ ਵੀ ਹੁਣ ਕਾਰੋਬਾਰ ਥੋੜਾ ਬਹੁਤ ਸ਼ੁਰੂ ਕੀਤਾ।
ਅੱਛਾ, ਇਹ ਕਾਰੋਬਾਰ ਕੀ? ਪਹਿਲੇ ਤੇ ਆਪਾਂ ਕਾਰੋਬਾਰ ਦੀ ਗੱਲ ਕਰੀਏ।
ਇਹ ਐਕਚੁਅਲੀ ਯੂਨਿਟ ਲਾਇਆ ਜਾਂ ਇਹਦੇ ਕਹਿ ਲਓ ਬਈ 12 ਮਹੀਨੇ ਇੱਥੇ mushrooms ਗਰੋ ਹੋ ਸਕਦੀਆਂ।
ਅੱਛਾ ਜੀ।
ਤੇ ਪਹਿਲਾਂ ਆਪਾਂ ਸੀਜ਼ਨਲ ਵੀ ਕਰਦੇ ਸੀਗੇ।
ਜੀ। ਤੇ ਇਹ ਜੀ ਮਸ਼ਰੂਮ ਹੈ ਜੀ?
ਹਾਂਜੀ, ਇਹ ਮਸ਼ਰੂਮ ਆ। ਇੱਧਰ ਦੇਖੋ, ਆ ਬੈਗ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਦਿਖ ਜਾਣਗੀਆਂ ਉਧਰ ਥੱਲੇ।
ਅੱਛਾ, ਇਹ mushrooms ਨੇ ਸਾਰੀਆਂ?
ਹਾਂਜੀ।
ਅੱਛਾ, ਇਹ ਫਿਰ ਕਿਵੇਂ ਸ਼ੁਰੂ ਕੀਤਾ ਜੀ ਕਾਰੋਬਾਰ ਇਹਦਾ?
ਇਹ ਪਹਿਲਾਂ ਅਸੀਂ ਸੀਜ਼ਨਲ ਸ਼ੁਰੂ ਕੀਤਾ ਸੀਗਾ ਜੀ। ਸੀਜ਼ਨਲ ਅਸੀਂ 5-6 ਸਾਲ ਸੀਜ਼ਨਲ ਸ਼ੁਰੂ ਕਰਕੇ, ਸੀਜ਼ਨਲ ਹੁੰਦਾ ਵੀ ਜਿਹੜਾ ਸਿਰਫ ਵਿੰਟਰ ਦੇ ਵਿੱਚ ਹੁੰਦਾ ਉਦੋਂ, ਕਿਉਂਕਿ ਸਾਡੇ ਪੰਜਾਬ ਦਾ ਵੈਦਰ ਬੜਾ ਵਧੀਆ ਉਹਦੇ mushrooms ਦੇ ਹਿਸਾਬ ਨਾਲ ਇਹਨਾਂ ਨੂੰ ਗਰੋ ਕਰਨ ਲਈ। ਤੇ ਉਦੋਂ ਉਹਦੇ ਤੋਂ ਬਾਅਦ ਫਿਰ ਅਸੀਂ ਆ ਜਿਹੜੇ ਚਾਰ ਗਰੋਇੰਗ ਰੂਮ ਲਾਏ ਆ, ਇਹ ਕੰਟਰੋਲਡ ਐਟਮੋਸਫੇਅਰ ਵਾਲੇ ਆ।
ਅੱਛਾ ਜੀ। ਅੱਛਾ, ਤੇ ਫਿਰ ਇਹ ਕਿਵੇਂ ਸ਼ੁਰੂਆਤ ਕਿਵੇਂ ਹੋਈ ਮਸ਼ਰੂਮ ਦੀ, mushroomfarming ਦੀ? ਲੋਕੀ ਕਣਕ ਝੋਨੇ ਤੱਕ ਸੀਮਤ ਰਹਿ ਜਾਂਦੇ ਆ ਤੇ ਮਸ਼ਰੂਮ ਵੱਲ ਕਿਵੇਂ ਮੋੜਾ ਪਾਇਆ ਜੀ?
ਇਹ ਜਦੋਂ ਐਕਚੁਅਲੀ ਮੇਰੀ ਸਟੱਡੀ ਜਿਹੜੀ ਆ, ਮੈਂ MSc food technology ਕੀਤੀ ਹੈ ਜੀ।
ਓਕੇ।
ਤੇ ਉਹਦੇ ਤੋਂ ਬਾਅਦ ਫਿਰ ਅਸੀਂ ਸੋਚਿਆ ਸੀ ਕੋਈ ਫੂਡ ਪ੍ਰੋਸੈਸਿੰਗ ਯੂਨਿਟ ਲਾਉਣ ਦਾ ਇੱਥੇ। ਤੇ ਅਸੀਂ ਕੈਨਿੰਗ ਕਰਨ ਦਾ ਕਰਦੇ ਸੀਗੇ।
ਜੀ।
ਉਹਦੇ ਆਈਡੀਆ ਇਹ mushrooms ਦਾ ਆਇਆ ਵੀ ਮੇਰਾ ਇੱਕ ਫਰੈਂਡ ਸੀਗਾ, ਉਹਨੇ ਮੈਨੂੰ ਇਹ ਆਈਡੀਆ ਦਿੱਤਾ ਸੀਗਾ।
ਤੇ ਉੱਥੋਂ ਫਿਰ ਮੈਂ ਥੋੜ੍ਹਾ ਥੋੜ੍ਹਾ ਪਹਿਲਾਂ ਸੀਜ਼ਨਲ ਤੁਹਾਨੂੰ ਜਿਵੇਂ ਦੱਸਿਆ ਸਟਾਰਟ ਕੀਤਾ, ਫਿਰ ਅਸੀਂ ਗਾਂਹ ਗਾਂਹ ਹੌਲੀ ਹੌਲੀ ਵਧੇ ਹਾਂ।
ਅੱਛਾ, ਕਿੰਨੇ ਏਕੜ 'ਚ ਲੱਗਾ ਜੀ ਇਹ ਪੂਰਾ ਪਲਾਂਟ ਤੁਹਾਡਾ?
ਇਹ ਸਰ ਜੀ, ਮਸ਼ਰੂਮ ਨੂੰ ਕਦੀ ਵੀ ਏਕੜ 'ਚ ਨਹੀਂ ਲਾਈਦਾ।
ਹਾਂ, ਨਹੀਂ, ਉਹ ਤੇ ਮਤਲਬ ਕਿੰਨੀ
ਇਹਨੂੰ ਇਹ ਰੂਮਸ ਹੁੰਦੇ ਆ, ਇਹ ਸ਼ੈੱਡਾਂ ਦੇ ਅੰਦਰ ਹੀ ਲੱਗਦੀ ਆ। ਇਹਨੂੰ ਮਤਲਬ ਵੀ ਇਹਦੇ ਲਈ ਜ਼ਮੀਨ ਖੁੱਲ੍ਹੀ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹ ਪਹਿਲਾਂ ਅਸੀਂ ਬਾਹਰ ਕੱਚੇ ਸ਼ੈੱਡ ਬੰਨ੍ਹਦੇ ਸੀ, ਹੁਣ ਵੀ ਬੰਨ੍ਹਦੇ ਹਾਂ।
ਜੀ।
ਸੀਜ਼ਨਲ ਤੇ ਜਦੋਂ ਵਿੰਟਰ ਟਾਈਮ ਹੁੰਦਾ, ਹੁਣ ਵੀ ਸੀਜ਼ਨਲ ਅਸੀਂ ਕੱਚੇ ਸ਼ੈੱਡ ਬੰਨ੍ਹਦੇ ਬਾਹਰ। ਤੇ ਉਹ ਜੇ ਇਹਦਾ ਤਾਲਮੇਲ ਚੱਲਦਾ ਜੀ, ਕਿੰਨੀ ਤੁਸੀਂ ਅਸੀਂ ਕੰਪੋਸਟ ਕਿੰਨੇ ਕੁਆਂਟਲ ਬਣਾਉਣੀ ਆ, ਕਿੰਨੇ ਕੁਆਂਟਲ ਤੂੜੀ ਲਵਾਂਗੇ, ਕਿੰਨੇ ਕੁਆਂਟਲ ਕੰਪੋਸਟ ਬਣੂਗੀ, ਉਹਦੇ ਹਿਸਾਬ ਨਾਲ ਅਸੀਂ ਸ਼ੈੱਡ ਤਿਆਰ ਕਰਨੇ ਹੁੰਦੇ ਆ।
ਤੇ ਇਹ ਸਾਰਾ ਹੁਣ ਤੁਸੀਂ ਆਪ ਤਿਆਰ ਕੀਤਾ?
ਹਾਂਜੀ।
ਅੱਛਾ, ਇਹ ਫਿਰ ਭਾਜੀ ਟ੍ਰੇਨਿੰਗ ਕਿੱਥੋਂ ਲਿੱਤੀ ਸਾਰੀ?
ਇਹ ਟ੍ਰੇਨਿੰਗ ਜਿਹੜੀ ਪਹਿਲੀ ਟ੍ਰੇਨਿੰਗ ਸੀਗੀ ਉਹ PAU agriculture university ਤੋਂ ਲਈ ਸੀਗੀ, ਫਿਰ ਸੋਲਨ ਤੋਂ।
ਅੱਛਾ।
ਫਿਰ ਸੋਲਨ ਉੱਥੇ ਬਹੁਤ ਵਧੀਆ ਟ੍ਰੇਨਿੰਗ ਦਿੰਦੇ ਆ ਜੀ ਇਹਦੀ ਕੰਟਰੋਲਡ ਐਟਮੋਸਫੇਅਰ ਵਾਲੇ ਦੀ।
ਅੱਛਾ ਸਰ, ਇਹ ਅਕਸਰ ਸਰਦੀਆਂ ਦੀ ਫਸਲ ਕਿਹਾ ਜਾਂਦਾ ਇਹਨੂੰ ਕਿ ਸਰਦੀਆਂ ਤੱਕ ਹੀ ਸੀਮਿਤ ਰਹਿੰਦੀ ਹੈ, ਕਿਉਂਕਿ ਸਰਦੀਆਂ ਤੋਂ ਬਾਅਦ ਜਿਹੜਾ ਹੈ ਲੋਕ ਇਸ ਨੂੰ ਇੱਕ ਤਰ੍ਹਾਂ ਦਾ ਪਲਾਇਨ ਕਰ ਜਾਂਦੇ ਨੇ, ਕਿਉਂਕਿ ਇਹਨੂੰ ਛੱਡ ਦਿੰਦੇ ਨੇ।
ਹਾਂਜੀ, ਬਿਲਕੁਲ।
ਤਾਂ ਇਹ ਤੁਸੀਂ ਗਰਮੀਆਂ ਦਾ ਕੀ ਕਨਸੈਪਟ ਲਿਆਂਦਾ?
ਗਰਮੀਆਂ ਦਾ ਕਨਸੈਪਟ ਹੈ ਜੀ, ਜੇ ਫਾਰਮ ਨੂੰ ਜਿਸ ਤਰ੍ਹਾਂ ਤੁਸੀਂ ਜੇ ਤੇ ਸੀਜ਼ਨਲ ਫਾਰਮ ਹੈ ਤੁਹਾਡਾ, ਫਿਰ ਤੇ ਗਰਮੀਆਂ ਮਾਰਚ ਅਪ੍ਰੈਲ ਆ ਲਾਸਟ ਮੰਥ ਆ, ਇਹਦੇ ਤੋਂ ਬਾਅਦ ਖੁੰਬ ਬੰਦ ਹੋ ਜਾਂਦੀ ਆ।
ਜੀ। ਜੀ।
ਠੀਕ ਜੇ। ਪਰ ਜੇ ਤੁਸੀਂ ਇਹਨੂੰ ਥਰੂ ਆਊਟ ਦਾ ਈਅਰ ਸਾਰੇ ਸਾਲ ਚਲਾਉਣਾ ਚਾਹੁੰਦੇ ਜੇ, ਫਿਰ ਤੁਹਾਨੂੰ ਮਤਲਬ ਵੀ AC ਵਗੈਰਾ ਸਾਰਾ ਕੁਝ ਇੰਸਟਾਲ ਕਰਕੇ ਮਤਲਬ ਆਹ ਰੂਮ ਬਣਾਉਣੇ ਪੈਣੇ ਆ।
ਜੀ। ਓਕੇ।
ਫਿਰ ਉਹਦੇ 'ਚ ਕੰਟਰੋਲ ਕੀਤਾ ਜਾ ਸਕਦਾ ਆਪਣੇ ਤਾਪਮਾਨ ਨੂੰ, ਨਮੀ ਨੂੰ, ਫਿਰ ਉਹਦੇ ਨਾਲ ਇਹ ਸਾਰਾ ਸਾਲ ਚੱਲ ਸਕਦੀ।
ਅੱਛਾ, ਤੁਹਾਡੀ ਮਸ਼ਰੂਮ ਦਾ ਸਾਈਜ਼ ਬੜਾ ਵੱਡਾ, ਇਹ ਕੀ ਰੀਜ਼ਨ ਹੈ? ਇਹ ਅਸੀਂ ਦੇਖ ਰਹੇ ਹਾਂ ਕਿਉਂਕਿ ਅਸੀਂ ਮਸ਼ਰੂਮ ਦੇਖੀ ਦੇ ਹੀ ਛੋਟੇ ਛੋਟੇ mushrooms ਹੁੰਦੇ ਨੇ, ਪਰ ਤੁਹਾਡੀ ਮਸ਼ਰੂਮ ਦਾ ਸਾਈਜ਼ ਬਹੁਤ ਵਧੀਆ ਔਰ ਕਾਫੀ ਵੱਡੀ ਲੱਗ ਰਹੀ ਹੈ।
ਇਹ ਡਿਪੈਂਡ ਕਰਦਾ ਜੀ ਕੰਪੋਸਟ ਤੁਹਾਡੀ ਕਿਵੇਂ ਦੀ ਤਿਆਰ ਹੋਈ ਆ, ਸਪੌਨ ਜਿਹੜਾ ਇਹਦਾ ਬੀ ਹੁੰਦਾ ਉਹ ਕਿਹੜੀ ਕੁਆਲਿਟੀ ਦਾ, ਤੇ ਤੁਸੀਂ ਕਿਸ ਹਿਸਾਬ ਨਾਲ ਇਹਦੀ ਟੇਕ ਕੇਅਰ ਕਰ ਸਕਦੇ ਜੇ, ਉਹਦੇ 'ਤੇ ਸਾਰਾ ਇਹ ਡਿਪੈਂਡ ਕਰਦਾ ਵੀ ਕਿਵੇਂ ਦੀ ਕੁਆਲਿਟੀ ਨਿਕਲਦੀ ਮਸ਼ਰੂਮ ਦੀ।
ਹੂੰ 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 ਕਿੰਨੀ ਕੁ ਨਿਊਟ੍ਰੀਸ਼ਨ ਵੈਲਿਊ ਹੈ ਜੀ ਇਸ ਮਸ਼ਰੂਮ ਦੀ?
ਮਸ਼ਰੂਮ ਦੇ ਵਿੱਚ ਪ੍ਰੋਟੀਨ ਲੈਵਲ ਬਹੁਤ ਵਧੀਆ ਹੁੰਦਾ ਜੀ।
ਹੂੰ
ਇਹ ਪ੍ਰੋਟੀਨ ਲਈ ਬਹੁਤ ਵਧੀਆ ਇਹਨੂੰ ਮਤਲਬ ਵੀ ਲਿਆ ਜਾ ਸਕਦਾ।
ਹੂੰ
ਹੋਰ ਇਹ ਕੋਲੈਸਟਰੋਲ ਲੈਵਲ ਨੂੰ ਡਾਊਨ ਕਰਦੀ ਆ।
ਹੂੰ
ਇਹਦੀ ਨਿਊਟ੍ਰੀਟਿਵ ਵੈਲਿਊ ਬਹੁਤ ਵਧੀਆ ਹੁੰਦੀਆਂ ਨੇ।
ਅੱਛਾ,
ਮਤਲਬ ਜੇ ਨਟਸ਼ੈਲ ਕਹੀਏ ਵੀ ਇਹ ਬਹੁਤ ਵਧੀਆ ਇੱਕ ਖਾਣ ਲਈ ਬਹੁਤ ਵਧੀਆ ਚੀਜ਼ ਆ।
ਕਣਕ ਝੋਨੇ ਨਾਲ ਉੱਤੇ ਹੈ ਜੀ ਇਹ?
ਕਣਕ ਝੋਨਾ ਵੇਖੋ ਆਪਣੀ ਥਾਂ 'ਤੇ ਆ, ਉਹ ਸਾਡਾ ਜਿਵੇਂ ਕਹਿ ਸਕਦੇ ਆ ਵੀ ਕਣਕ ਤੋਂ ਬਿਨਾਂ ਤੇ ਹੁਣ ਰਿਹਾ ਨਹੀਂ ਜਾ ਸਕਦਾ ਪੰਜਾਬ ਦੇ ਵਿੱਚ, ਤੇ ਉਹ ਰੋਟੀ ਖਾਣ ਤੋਂ ਬਿਨਾਂ ਰਹਿੰਦਾ ਨਹੀਂ।
ਹਾਂਜੀ। ਹੂੰ
ਇਹ ਵੈਜੀਟੇਬਲਸ ਦੇ ਵਿੱਚ ਆਉਂਦੀ ਆ, ਸਬਜ਼ੀਆਂ 'ਚ ਆ, ਤੇ ਇਹ ਉਹਦੇ ਕਣਕ ਝੋਨੇ ਨਾਲ ਕੰਪੇਅਰ ਨਹੀਂ, ਇਹ ਸਬਜ਼ੀਆਂ ਵੱਲ ਨੂੰ ਕੰਪੇਅਰ ਕਰੀਏ ਤੇ ਉੱਧਰ ਉਹ ਵਾਲਾ ਜ਼ਿਆਦਾ ਵਧੀਆ ਜੇ।
ਹੂੰ ਹੂੰ ਤੇ ਭਾਜੀ ਇਹ ਫਿਰ ਮਾਰਕੀਟਿੰਗ ਦੀ ਦਿੱਕਤ ਨਹੀਂ ਆਉਂਦੀ, ਮਤਲਬ ਇਹਨੂੰ ਵੇਚਣਾ, ਕਿਉਂਕਿ ਤੁਸੀਂ ਬਹੁਤ ਵੱਡੇ ਪੱਧਰ ਤੇ ਕਰ ਰਹੇ ਹੋ ਕੰਮ?
ਮਾਰਕੀਟਿੰਗ ਦੀ ਕੋਈ ਦਿੱਕਤ ਨਹੀਂ ਆਉਂਦੀ ਜੀ।
ਹੂੰ
ਪਹਿਲਾਂ ਕੁਛ ਜਿਹੜੇ ਸਾਡੇ ਸੀਜ਼ਨਲ ਫਾਰਮਰ ਨੇ ਉਹ 200 ਗ੍ਰਾਮ ਦੀ ਪੈਕਿੰਗ ਬਣਾ ਕੇ ਉਹ ਫਿਰ ਮੰਡੀ ਦੇ ਵਿੱਚ, ਹੁਣ ਜਿਵੇਂ ਸਾਨੂੰ ਦੋ ਮੰਡੀਆਂ ਪੈਂਦੀਆਂ ਨੇ ਇੱਥੇ, ਬਟਾਲਾ ਪੈਂਦੀ ਆ, ਅੰਮ੍ਰਿਤਸਰ ਪੈਂਦੀ ਆ, ਤੇ ਸਾਨੂੰ ਤੇ ਉਹੀ ਕਵਰ ਆਪਾਂ ਕਰੀ ਜਾਣ ਡੇ, ਉੱਥੇ ਹੀ ਸਾਰਾ ਕੁਛ ਸਾਡਾ ਤੇ ਉਹ ਮੰਡੀ 'ਚ ਹੀ ਚੱਲੀ ਜਾਣ ਡਿਆ।
ਅੱਛਾ, ਉੱਥੇ ਚੱਲੀ ਜਾ ਰਿਹਾ ਕੰਮ।
ਹਾਂਜੀ।
ਮਾਰਕੀਟਿੰਗ ਸੈੱਟ ਹੈ?
ਮਾਰਕੀਟਿੰਗ ਸੈੱਟ ਆ।
ਅੱਛਾ, ਤੇ ਕਦੀ ਪ੍ਰੋਬਲਮ ਨਹੀਂ ਆਉਂਦੀ?
ਕਦੀ ਪ੍ਰੋਬਲਮ ਆਈ ਨਹੀਂ ਜੀ।
ਇਹਨੂੰ ਪਲੱਕ ਕਰਨ ਦਾ ਕੋਈ ਤਰੀਕਾ ਹੁੰਦਾ ਜੀ ਖਾਸ?
ਹਾਂਜੀ। ਹਾਂਜੀ, ਇਹਨੂੰ ਜਿਹੜਾ ਵੇਖੋ ਆਪਾਂ ਇਹਦਾ ਬਟਨ ਦਾ ਸਾਈਜ਼ ਤੋੜਨਾ ਹੁੰਦਾ ਆਹ ਵਾਲਾ।
ਜੀ।
ਇਹ ਹੋ ਗਿਆ ਜਾਂ ਆਹ ਹੋ ਗਿਆ, ਇਹ ਜ਼ਿਆਦਾ ਚੱਲਦਾ।
ਅੱਛਾ।
ਇਹਨੂੰ ਫੜ ਕੇ ਅਸੀਂ ਜਦੋਂ ਥੋੜ੍ਹਾ ਜਿਹਾ ਟਵਿਸਟ ਕਰਾਂਗੇ ਜਾਂ ਘੁਮਾਵਾਂਗੇ, ਯਾਨੀ ਕਿ ਇਹਨੇ ਆਪਣੇ ਆਪ ਬਾਹਰ ਆ ਜਾਣਾ, ਨਾ ਕਿ ਦੂਸਰੀ ਲਾਗੇ ਦੀ ਲਾਗੇ ਉਸੇ ਹਿਸਾਬ ਨਾਲ ਖਲੋਤੀ ਰਹਿਣੀ ਆ।
ਤੇ ਇਹਦੀ ਪਲਕਿੰਗ ਵੀ ਆਪ ਕਰਦੇ ਹੋ ਤੁਸੀਂ ਸਰ ਸਾਰੀ?
ਹਾਂ, ਇੱਥੇ ਹੈ ਜੀ, ਸਾਡੇ ਨਾਲ ਲੱਗੇ ਨੇ, ਲੇਡੀਜ਼ ਵੀ ਆਉਂਦੀਆਂ ਨੇ।
ਪਰ ਜ਼ਿਆਦਾਤਰ ਤੁਸੀਂ ਆਪ ਹੀ ਕਰਦੇ ਹੋ?
ਹਾਂਜੀ, ਤੇ ਉਹ ਆਹ ਤੋੜ ਕੇ ਇਹਨੂੰ ਕੱਟ ਕੇ ਪੈਕ ਕਰਕੇ ਜਾਂਦੇ ਨੇ।
ਅੱਛਾ, ਤੇ ਇਸ ਦੀ ਸ਼ੁਰੂਆਤ ਕੀਤੀ ਹੈ?
ਹਾਂਜੀ।
ਤੇ ਇਹ ਕਿੰਨਾ ਕੁ ਸਰ ਬੈਨੀਫਿਟ ਹੋ ਜਾਂਦਾ ਅਗਰ ਤੁਸੀਂ ਗੱਲ ਕਰੀਏ ਇੱਕ ਕਮਰੇ ਤੋਂ ਹੀ?
ਬੈਨੀਫਿਟ ਆ ਇੱਕ ਬੈਗ 10 ਕਿਲੋ ਦਾ ਜੀ।
ਅੱਛਾ, ਇੱਕ ਬੈਗ ਜਿਹੜਾ?
ਇੱਕ ਬੈਗ ਜਿਹੜਾ 10 ਕਿਲੋ ਦਾ, ਇਹਦੇ ਚੋਂ 1.5 ਤੋਂ 2 ਕਿਲੋ ਖੁੰਬ ਨਿਕਲਣੀ ਚਾਹੀਦੀ ਹੈ।
ਅੱਛਾ ਜੀ।
ਠੀਕ ਜੀ।
One time?
ਯਾਨੀ ਕਿ ਇੱਕ ਟਾਈਮ ਜਦੋਂ ਹੁਣ ਅਸੀਂ ਇਹਨੂੰ ਰੂਮ ਦੇ ਅੰਦਰ ਅਸੀਂ ਬਾਹਰੋਂ ਕੰਪੋਸਟ ਪਾ ਕੇ ਇੱਥੇ ਰੱਖਤਾ, ਇਹਦੇ 'ਚ ਬੀ ਪਾਤਾ, ਯਾਨੀ ਕਿ ਸਪੌਨ, ਫਿਰ ਇਹਦੇ ਵਿੱਚੋਂ ਇਹ 1.5 ਤੋਂ 2 ਕਿਲੋ ਖੁੰਬ ਟੁੱਟੂਗੀ।
ਅੱਛਾ, 1.5 ਤੋਂ 2 ਕਿਲੋ। ਤੇ ਫਿਰ ਇਹਨੂੰ ਦੁਬਾਰਾ ਰੀਫਿਲ ਕਰ ਦਿੰਦੇ ਹੋ?
ਹਾਂਜੀ। ਇਹਨੂੰ ਫਿਰ ਬਾਹਰ ਲੈ ਜਾਣਾ ਅਸੀਂ, ਕੱਢ ਲੈਣੀ ਇਹ ਬਾਹਰ, ਫਿਰ ਨਵੀਂ ਕੰਪੋਸਟ ਆਊਗੀ, ਉਹ ਨਵਾਂ ਚੱਲੂਗਾ ਸਾਰਾ ਸਾਈਕਲ।
ਅੱਛਾ, ਇੱਕ ਤਾਂ ਨਿਕਲਦੀ ਹੈ ਸਾਈਕਲ।
ਹਾਂਜੀ।
ਇਹ ਕਿੰਨੇ ਦਿਨ ਦਾ ਇੱਕ ਸਾਈਕਲ ਹੁੰਦਾ?
ਇਹ 2 ਮਹੀਨੇ ਦਾ ਸਾਈਕਲ ਹੈ ਜੀ ਸਾਰਾ ਇਹਦਾ ਤਕਰੀਬਨ।
ਇੱਕ ਬੈਗ ਦਾ?
ਇੱਕ ਬੈਗ ਦਾ 2 ਮਹੀਨੇ। ਪਰ ਜਿਹੜਾ ਸੀਜ਼ਨਲ ਅਸੀਂ ਲਾਉਂਦੇ ਆ, ਉਹਨੂੰ ਜ਼ਿਆਦਾ ਚਲਾ ਲਈਦਾ ਵੀ ਜੇ ਕੁਛ ਵੀ ਚੱਲਦਾ ਰਵੇ, ਕੁਛ ਜੇ ਥੋੜ੍ਹੀ ਵੀ ਆਊਗੀ ਤੇ ਕੋਈ ਪ੍ਰੋਬਲਮ ਨਹੀਂ, ਆਉਂਦੀ ਰਹਿੰਦੀ ਆ।
ਅੱਛਾ।
ਪਰ 2 ਮਹੀਨੇ ਚ ਆਲਮੋਸਟ ਖਤਮ ਹੋ ਜਾਂਦੀ ਹੈ।
ਤੇ ਬਾਹਰ ਵੀ ਕੈਨੇਡਾ 'ਚ ਵੀ ਇਹ ਖੁੰਬ ਹੁੰਦੀ ਸੀ ਜੀ ਇਸ ਤਰ੍ਹਾਂ?
ਉੱਥੇ ਮਸ਼ਰੂਮ ਪਲਾਂਟ ਹੈਗੇ ਆ ਜੀ, ਬਹੁਤ ਵੱਡੇ ਮਸ਼ਰੂਮ ਪਲਾਂਟ ਨੇ ਕੈਨੇਡਾ ਦੇ ਵਿੱਚ, ਹਰ ਇੱਕ ਕੰਟਰੀ ਦੇ ਵਿੱਚ ਮਸ਼ਰੂਮ ਪਲਾਂਟ ਬਹੁਤ ਵੱਡੇ ਨੇ। ਸਾਡੇ ਤੇ ਬਹੁਤ ਜ਼ਿਆਦਾ ਛੋਟੇ ਛੋਟੇ ਉਹਨਾਂ ਦੇ ਹਿਸਾਬ ਦੇ ਨਾਲ।
ਉਹ ਤੁਹਾਡੇ ਹਿਸਾਬ।
ਬਸ ਉਹ ਮਤਲਬ ਵੀ ਉਹ ਤੇ ਬਹੁਤ ਵੱਡੇ ਉਹਨਾਂ ਯੂਨਿਟ ਲਾਏ ਨੇ।
ਅੱਛਾ, ਕਦੀ ਜੀ ਨਹੀਂ ਕੀਤਾ ਕਿ ਕੈਨੇਡਾ ਚੱਲ ਜਾਈਏ ਯਾਰ, ਦੁਬਾਰਾ ਉੱਥੇ ਜਾ ਰਹੀਏ? ਪਰ ਮਾਂ ਬਾਪ ਨੂੰ ਕਿਹਾ ਕਿ ਕੈਨੇਡਾ ਚਲੋ, ਉਹਨਾਂ ਨੇ ਕੀ ਕਿਹਾ?
ਨਹੀਂ ਸਰ ਜੀ, ਉਹ ਇੱਕ ਵਾਰ ਹੋ ਆਏ ਨੇ।
ਅੱਛਾ।
ਉੱਥੇ ਵੀ ਦੇਖ ਆਏ ਸਾਰਾ ਕੁਝ ਉੱਥੇ ਦਾ, ਉੱਥੇ ਵਧੀਆ ਜੀ। ਤੇ ਇਹ ਆ ਵੀ ਹੁਣ ਉਹਨਾਂ ਨੂੰ ਇਹ ਆ ਵੀ ਵੈਦਰ ਦੇ ਹਿਸਾਬ ਨਾਲ ਦੇਖ ਲਈਏ ਜਾਂ ਇਸ ਤਰ੍ਹਾਂ ਵਾ, ਉਹ ਇੱਥੇ ਜ਼ਿਆਦਾ ਵਧੀਆ ਲੱਗਦਾ, ਫਿਰ ਆਪਣਾ ਪਿੱਛੇ ਵੀ ਸੀਗਾ ਤੇ ਉਹਦੇ ਕਰਕੇ ਫਿਰ।
ਅੱਛਾ, ਉਹਨਾਂ ਨੇ ਕਿਹਾ ਅਸੀਂ ਨਹੀਂ ਜਾਣਾ? ਕੈਨੇਡਾ ਕਿਹੜੇ ਸ਼ਹਿਰ 'ਚ ਸੀ ਸਰ?
ਵਿਨੀਪੈਗ।
ਵਿਨੀਪੈਗ 'ਚ ਸੀ।
ਹਾਂਜੀ।
ਤੇ ਵਿਨੀਪੈਗ ਤੋਂ ਫਿਰ ਮੋੜਾ ਪੰਜਾਬ ਨੂੰ ਪਾਇਆ?
ਮੋੜਾ ਹੀ ਕਹਿ ਸਕਦੇ ਜੀ, ਹਾਲੇ ਤੇ ਸਟਾਰਟ ਹੀ ਕੀਤਾ ਜੀ ਆ ਕੇ।
ਹਾਂਜੀ ਹਾਂਜੀ। ਤਾਂ ਕਦੀ ਲੱਗਾ ਨਹੀਂ ਕਿ ਯਾਰ ਆਪਾਂ ਉਹ ਸਟਾਈਲ ਛੱਡ ਕੇ ਇੱਥੇ ਆਏ ਆ ਤੇ ਇਹਨੂੰ ਕੁਝ ਦਿੱਕਤ ਹੋਏਗੀ?
ਨਹੀਂ ਨਹੀਂ, ਵੇਖੋ ਜਿਹਦੇ ਉੱਥੇ ਵੀ ਮਿਹਨਤ ਕਰੀਦੀ ਆ, ਇੱਥੇ ਵੀ ਜੇ ਅਸੀਂ ਡਿਪੈਂਡ ਕਰਦਾ ਜੀ ਤੁਸੀਂ ਕਰਨਾ ਕੀ ਚਾਹੁੰਦੇ। ਠੀਕ ਜੀ, ਮਿਹਨਤ ਜਿੱਥੇ ਵੀ ਕਰੋਗੇ ਉੱਥੇ ਹੀ ਤੁਹਾਨੂੰ ਫਲ ਮਿਲਣਾ ਹੀ ਮਿਲਣਾ, ਇਹ ਨੋ ਡਾਊਟ ਆ। ਇੱਥੇ ਥੋੜ੍ਹਾ ਜਿਹਾ ਮਤਲਬ ਵੀ ਸਿਸਟਮ ਕਹਿ ਜਿਸ ਤਰ੍ਹਾਂ ਹੋ ਜਾਂਦਾ ਕਹਿੰਦੇ ਆ, ਉੱਥੇ ਹਾਰਡ ਹੋ ਜਾਂਦਾ ਥੋੜ੍ਹਾ, ਪਰ ਇਹ ਆ ਵੀ ਮਿਹਨਤ ਕਰਾਂਗੇ ਤੇ ਫਲ ਤੇ ਆਊਗਾ ਹੀ।
ਮਿਹਨਤ ਕਰਦੇ ਹੋ।
ਆਊ ਮਿਹਨਤ।
ਤੇ ਭਾਜੀ ਫਿਰ ਇਹ ਮਸ਼ਰੂਮ ਜਿਹੜਾ ਹੈਗਾ ਇੱਕ ਬੜਾ ਇੱਕ ਜਿਸ ਤਰ੍ਹਾਂ ਤੁਸੀਂ ਕਿਹਾ ਪ੍ਰੋਟੀਨ ਵਾਈਜ਼ ਬੜਾ ਹੈਲਦੀ ਹੈ, ਕਿ ਕਿਸਾਨ ਵੀਰਾਂ ਨੂੰ ਉਹਦੇ ਤੇ ਆਉਣਾ ਚਾਹੀਦਾ ਵੈਸੇ?
ਹਾਂਜੀ। ਵੇਖੋ ਜੀ, ਇੱਥੇ ਸਾਡੇ ਇੱਕ ਪਿੰਡ ਆ ਡੇਰੀਵਾਲ, ਉਹ ਮੋਢੀ ਮੰਨਿਆ ਜਾਂਦਾ ਸਾਡੇ ਇੱਥੇ ਏਰੀਏ ਦੇ ਵਿੱਚ ਬਈ ਖੁੰਬ ਲਾਉਣ ਦੇ ਵਿੱਚ। 70-80% ਉੱਥੋਂ ਦੇ ਘਰ ਜਿਹੜੇ ਨਾ ਕਿਸਾਨ ਸਾਡੇ ਜਿਹੜੇ ਜੱਟ ਭਰਾ ਨੇ, ਉਹ ਖੁੰਬ ਲਾਉਂਦੇ ਆ। ਠੀਕ ਜੇ। ਉਹ ਕੀ ਕਰਦੇ, ਹੁਣ ਜਦੋਂ ਆਪਾਂ ਕਣਕ ਬੀਜ ਲੈਂਦੇ ਹਾਂ, ਕਣਕ ਬੀਜਣ ਤੋਂ ਬਾਅਦ ਵਿਹਲੇ ਆ, ਉਹ ਨਾਲ ਫਿਰ ਇਹ ਸਾਈਡ ਸਾਈਡ ਤੇ ਇਹ ਵਾਲਾ ਧੰਦਾ ਕਰਦੇ। ਪ੍ਰੋਫਿਟ ਹੈਗਾ ਇਹਦੇ 'ਚ, ਵਧੀਆ ਵਾ, ਸਾਰਾ ਕੁਝ ਠੀਕ ਆ। ਤੇ ਉਹ ਇਹਦੇ ਨਾਲ ਇਹ ਆ ਵੀ ਜਿਹੜਾ ਉਹ ਟਾਈਮ ਆ ਵਿੰਟਰ ਦਾ, ਜਿਹੜਾ ਕਣਕ ਬੀਜ ਕੇ ਬਾਅਦ ਦਾ ਫ੍ਰੀ ਟਾਈਮ ਆ, ਉਹ ਵੀ ਸਾਡਾ ਵਰਤਿਆ ਜਾਂਦਾ ਤੇ ਪੈਸੇ ਵੀ ਚਾਰ ਵੱਟ ਲਈਦੇ।
ਅੱਛਾ, ਫਿਰ ਬੱਤੀ ਨਹੀਂ ਹੁੰਦੀ ਤੇ ਕਿਉਂਕਿ ਏਅਰ ਕੰਡੀਸ਼ਨਿੰਗ ਸਾਰਾ ਕਨਸੈਪਟ ਹੈ ਤੇ ਫਿਰ ਫਿਰ ਕਿਵੇਂ ਤੁਸੀਂ?
ਹਾਂਜੀ, ਨਹੀਂ, ਬੱਤੀ ਦੀ ਟਰਬਲ ਨਹੀਂ ਜੀ ਆਉਂਦੀ। ਇਹਦੇ ਲਈ ਕਮਰਸ਼ੀਅਲ ਕਨੈਕਸ਼ਨ ਲਿਆ ਹੁੰਦਾ। ਆਹ ਜਿਹੜਾ ਯੂਨਿਟ ਆ, ਇਹਦੇ ਲਈ ਕਮਰਸ਼ੀਅਲ ਕਨੈਕਸ਼ਨ ਆ ਤੇ ਉਸ ਤਰ੍ਹਾਂ ਵੀ 24 ਘੰਟੇ ਲਾਈਟ ਆ, ਨੋ ਕੋਈ ਪ੍ਰੋਬਲਮ। ਇਹਦੀ ਮੋਟਰਾਂ ਵਾਲੀ ਜਿਹੜੀ ਅਲੱਗ ਹੈ 8 ਘੰਟੇ, ਉਹਦੇ ਨਾਲ ਕੋਈ ਕਨੈਕਸ਼ਨ ਨਹੀਂ ਹੈ।
ਜੀ।
ਇਹਦਾ ਇੱਕ ਅਲੱਗ ਕਨੈਕਸ਼ਨ ਹੈ, ਇਹ 24 ਘੰਟੇ ਲਾਈਟ ਹੈ।
ਤੇ ਭਾਜੀ, ਸੈਟੀਸਫਾਈਡ ਹੋ ਉੱਥੇ?
ਹਾਲੀ ਤੇ ਸ਼ੁਰੂਆਤ ਹੈ ਜੀ, ਸੈਟੀਸਫਾਈਡ ਮਤਲਬ ਵੀ ਜੇ ਸਾਰਾ ਕੁਝ ਸੋਚ ਵਿਚਾਰ ਕੇ ਹੀ ਆਏ ਆ ਤੇ ਵਧੀਆ।
ਵਧੀਆ ਕਰ ਰਹੇ ਹੋ।
ਹਾਂਜੀ
ਤੇ ਪਰ ਇਹ ਮਸ਼ਰੂਮ ਦਾ ਥੱਲੇ ਤੁਸੀਂ ਕੰਮ ਕਰ ਰਹੇ ਹੋ ਸਾਰਾ, ਤੇ ਇਸ ਨੂੰ ਹੋਰ ਥੱਲੇ ਗਰੋ ਕਰਨ ਵਾਸਤੇ ਕੀ ਕਰ ਰਹੇ ਹੋ?
ਹਾਂਜੀ। ਇਹਦੇ 'ਚ ਇੱਕ ਤੇ ਹੁਣ ਜਿਵੇਂ ਹਾਲੀ ਸਿਰਫ ਇੱਕੋ ਸਿੰਪਲ ਵੈਰਾਈਟੀ ਬਟਨ ਮਸ਼ਰੂਮ ਹੈ ਜੀ ਇਹ।
ਇਹ ਬਟਨ ਮਸ਼ਰੂਮ?
ਹਾਂਜੀ, ਇਹ ਬਟਨ ਮਸ਼ਰੂਮ ਹੈ।
ਅੱਛਾ, ਇਸ ਨੂੰ ਬਟਨ ਕਿਹਾ, ਇਹ ਬਟਨ ਟਾਈਪ ਬਣੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਬਟਨ ਟਾਈਪ ਨੇ, ਇਹ ਬਟਨ ਮਸ਼ਰੂਮ ਆ। ਇਹਦੇ 'ਚ ਬਹੁਤ ਸਾਰੀਆਂ ਵੈਰਾਈਟੀਆਂ ਹੁੰਦੀਆਂ ਜੀ। ਸਮਰ ਵਾਲੀਆਂ ਜਿਹੜੀਆਂ ਗਰਮੀਆਂ ਵਾਲੀਆਂ ਵੈਰਾਈਟੀ ਅਲੱਗ ਆ ਜਿਹੜੀ ਆਪਾਂ ਉਗਾ ਸਕਦੇ ਹਾਂ, ਉਹ ਬਾਕੀ ਵਿੰਟਰ 'ਚ ਵੀ ਹੋਰ ਨੇ। ਹਾਲੀ ਹਾਲੀ ਉਹਨਾਂ 'ਤੇ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕੰਮ ਕਰਨਾ ਸ਼ੁਰੂ ਕਰਾਂਗੇ।
ਅੱਛਾ, ਇੱਕ ਮੈਂ ਕੁਆਲਿਟੀ ਪ੍ਰੋਡਕਟ ਤੇ ਦੁਬਾਰਾ ਆਵਾਂਗਾ।
ਹਾਂਜੀ।
ਬਹੁਤ ਸਾਰੀ ਮਸ਼ਰੂਮ ਅਸੀਂ ਦੇਖੀ ਹੈ, ਪਰ ਤੁਹਾਡੀ ਜਿੰਨੀ ਵਾਈਟਨੈਸ ਹੈ, ਇੰਨੀ ਮਸ਼ਰੂਮ 'ਚ ਵਾਈਟਨੈਸ ਅਸੀਂ ਕਦੀ ਵੀ ਨਹੀਂ ਦੇਖੀ।
ਹੂੰ
ਬਹੁਤ ਘੱਟ ਰੇਅਰ ਚਾਂਸ ਹੁੰਦਾ ਦੇਖਣ ਨੂੰ
ਇਹ ਹੁੰਦਾ ਜੀ ਜਦੋਂ ਆਪਾਂ ਇਹਨੂੰ ਕਰਨਾ ਨਾ ਅਸੀਂ ਵੀ ਆਹ ਦੇਖੋ, ਆਹ ਕੇਸਿੰਗ ਕੀਤੀ ਆ ਜਾਂ ਕਿਸ ਤਰ੍ਹਾਂ ਕੀਤੀ ਆ।
ਜੀ। ਦਿਖਾਓਗੇ? ਅੱਛਾ
ਆਹ ਇੱਕ ਲੇਅਰ ਹੁੰਦੀ ਆ, ਆਹ ਥੱਲੇ ਤੇ ਸਾਰਾ ਸਪੌਨ ਆ ਜਿਹੜਾ ਇਹਦੇ ਬੀ ਜਿਹਨੂੰ ਕਹਿ ਸਕਦੇ ਆਪਾਂ।
ਜੀ, ਦਿਖਾਓਗੇ?
ਉਤਲੀ ਆਹ ਲੇਅਰ ਜਿਹੜੀ ਆ, ਉਤਲੀ ਲੇਅਰ ਜਿਹੜੀ, ਇਹਨੂੰ ਕੇਸਿੰਗ ਕਹਿੰਦੇ ਆ।
ਹੂੰ ਹੂੰ
ਠੀਕ ਜੀ। ਆਹ ਇਹ ਥੱਲੇ ਸਾਰਾ ਸਪੌਨ ਆ, ਉਤਲੀ ਕੇਸਿੰਗ ਆ।
ਜਿਹਨੂੰ ਉਰਲੀ ਕਹਿੰਦੇ ਆਪਾਂ ਜਾਂ ਕੁਛ?
ਨਹੀਂ, ਇਹ ਇੱਕ ਫੰਗਸ ਦੀ ਮਤਲਬ ਵੀ ਉੱਲੀ ਦੀ ਫਾਰਮ ਆ।
ਅੱਛਾ।
ਜਿਵੇਂ ਉੱਲੀ ਲੱਗੀ ਆ ਨਾ, ਉੱਲੀ ਸਮਝ ਲਓ ਲੱਗੀ ਆ ਇਹ।
ਹੂੰ ਹੂੰ
ਤੇ ਇਹਦੇ ਤੋਂ ਬਾਅਦ ਦੇ ਵਿੱਚ ਆਹ ਜਿਹੜੇ ਆ ਉੱਤੇ ਕੇਸਿੰਗ ਪਾਈ ਆ।
ਹੂੰ
ਜਦੋਂ ਇਹ ਕੇਸਿੰਗ ਪਾਉਂਦੇ ਆ ਇਹਦੇ 'ਚ, ਜੇ ਤੇ ਇਹਨੂੰ ਆਪਾਂ ਬੜੇ ਧਿਆਨ ਨਾਲ ਬਣਾਈਏ ਤੇ ਫਿਰ ਸਾਡੀ ਖੁੰਬ ਦੀ ਕੁਆਲਿਟੀ ਜਿਹੜੀ ਆ ਵਧੀਆ ਵੀ ਆਉਂਦੀ ਤੇ ਰੰਗ ਵੀ ਨਹੀਂ ਚੜ।
ਹੂੰ ਬਿਗ ਸਾਈਜ਼ ਹੈ, ਕਾਫੀ ਬਿਗ ਸਾਈਜ਼ ਹੈ।
ਹਾਂਜੀ, ਮਤਲਬ ਵੀ ਇਹ ਸਾਰਾ ਇਹਦੇ ਤੇ ਡਿਪੈਂਡ, ਤੇ ਬਾਕੀ ਕੰਪੋਸਟ ਕਿਸ ਤਰ੍ਹਾਂ ਦੀ ਬਣੀ ਆ ਉਹਦੇ ਤੇ ਡਿਪੈਂਡ ਕਰ।
ਉਹ ਵੀ ਆਪ ਤਿਆਰ ਕਰਦੇ ਹੋ?
ਉਹ ਵੀ ਅਸੀਂ ਆਪ ਤਿਆਰ ਕਰਦੇ, ਉਹਦਾ ਯੂਨਿਟ ਲਾਇਆ।
ਤੇ ਉਹ ਵੀ ਸਾਰਾ ਉਹਦਾ ਯੂਨਿਟ ਲਾਇਆ, ਤਾਂ ਇਸ ਨੂੰ ਨਵੀਂ ਸ਼ੁਰੂਆਤ ਕੀਤੀ ਹੈ।
ਹਾਂਜੀ ਹਾਂਜੀ।
ਤਾਂ ਬਾਈ ਜੀ, ਕਿਸੇ ਨੇ ਤੁਹਾਡੇ ਕੋਲ ਆਰਗੈਨਿਕ ਮਸ਼ਰੂਮ ਲੈਣੀ ਹੋਵੇ ਤੇ ਕਿੱਥੋਂ ਲੈ ਸਕਦਾ? ਕਿਉਂਕਿ ਅਸੀਂ ਜਦੋਂ ਇਸ ਤਰ੍ਹਾਂ ਦੀ ਵੀਡੀਓਜ਼ ਪਾਉਂਦੇ ਹਾਂ, ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਅਸੀਂ ਵੀ ਚੰਗੀ ਚੀਜ਼ ਖਾ ਸਕੀਏ।
ਵੇਖੋ ਜੀ, ਹਾਂਜੀ, <laughs> ਇੱਥੇ ਸਾਡੇ ਆਲਰੇਡੀ ਬੜੇ ਆਪੇ ਸਾਰਿਆਂ ਨੂੰ ਪਤਾ ਜੀ ਇੱਥੇ ਲਾਗੇ ਲਾਗੇ, ਤੇ ਉਹ ਇੱਥੋਂ ਸਾਡੇ ਕੋਲੋਂ ਫਾਰਮ ਤੋਂ ਹੀ ਬਾਏ ਕਰਕੇ ਲੈ ਜਾਂਦੇ ਆ। ਬਾਕੀ ਅਸੀਂ ਬੱਲੇ ਮੰਡੀ ਦੇ ਕੇ ਆਉਂਦੇ ਸਾਰੀ,
ਤੇ ਫਾਰਮ ਦਾ ਕੋਈ ਐਡਰੈਸ ਜਾਂ ਕੋਈ ਆਪਣਾ ਫੋਨ ਨੰਬਰ ਦੇਣਾ ਚਾਹੋ ਤੇ ਤਾਂ ਕਿ ਜਿਹੜੇ ਲੋਕ
ਫੋਨ ਨੰਬਰ, ਪਿੰਡ ਤਲਵੰਡੀ ਖੁੰਮਣ ਹੈ ਜੀ। ਕੇਵਲਦੀਪ ਸਿੰਘ ਉੱਪਲ ਮੇਰਾ ਨਾਮ ਹੈ। ਫੋਨ ਨੰਬਰ ਹੈਗਾ 90419 01727। ਕਾਲ ਕਰਕੇ ਆਉਣ ਦੀ ਲੋੜ ਵੀ ਨਹੀਂ। ਜੇ ਆਉਂਦੇ ਆ, ਜੇ ਥੋੜੀ ਲੈਣੀ ਹੁੰਦੀ ਆ ਤੇ ਉਹ ਤੇ ਤਕਰੀਬਨ ਤਕਰੀਬਨ ਪਈ ਹੁੰਦੀ ਆ। ਪਰ ਜੇ ਜ਼ਿਆਦਾ ਚਾਹੀਦੀ ਆ, ਜਿਵੇਂ ਵਿਆਹ ਸ਼ਾਦੀ ਲਈ ਜੇ, ਉਹ ਸਾਨੂੰ ਇੱਕ ਦਿਨ ਪਹਿਲਾਂ ਕਾਲ ਕਰ ਦਿੰਦੇ ਆ।
ਤੇ ਇੱਕ ਇਹਦੇ 'ਚ ਹੋਰ ਵੀ ਆਈਟਮ ਆਉਂਦੀ ਹੈ ਨਾ ਇੱਕ, ਜਿਹਨੂੰ ਕਿ ਹਾਂਜੀ।
ਉਹ ਹੁੰਦੀ ਢੀਂਗਰੀ। ਢੀਂਗਰੀ ਹੁੰਦੀ ਹੈ ਜੀ। ਉਹ ਤੁਹਾਨੂੰ ਮੈਂ ਦੱਸਿਆ ਵੀ ਹਾਲੇ ਅਸੀਂ ਇੱਕੋ ਇਹਦੇ ਤੇ ਕੰਮ ਕਰਨ ਡੇ, ਇਹਦੇ ਤੋਂ ਬਾਅਦ ਉਹ ਆਪਾਂ ਢੀਂਗਰੀ ਤੇ ਵੀ ਆਵਾਂਗੇ ਹੌਲੀ ਹੌਲੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਫਲ ਕਿਸਾਨ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇੱਕ ਨੌਜਵਾਨ ਜੋ ਕਿ ਸੁਪਨੇ ਲੈ ਕੇ ਕੈਨੇਡਾ ਗਿਆ, ਕੈਨੇਡਾ ਤੋਂ ਫਿਰ ਵਾਪਸ ਆਏ। ਪੰਜਾਬ ਨਾਲ ਕਹਿੰਦੇ ਪਿਆਰ ਹੈ, ਮਾਪੇ ਕਹਿੰਦੇ ਨਹੀਂ ਜਾਣਾ ਪੁੱਤ, ਇੱਥੇ ਹੀ ਰਹਿਣਾ ਹੈ। ਤੇ ਉਹਨਾਂ ਨੇ ਇੱਕ ਸ਼ੁਰੂਆਤ ਕੀਤੀ, ਮਸ਼ਰੂਮ ਦਾ ਫਾਰਮ ਆਪਣੇ ਪਿੰਡ 'ਚ ਖੋਲ੍ਹਿਆ ਔਰ ਅੱਜ ਇੱਕ ਪੂਰੇ ਪਿੰਡ ਦੇ ਵਿੱਚ ਸਫਲ ਕਿਸਾਨ ਦੇ ਤੌਰ ਤੇ ਜਾਣੇ ਜਾਂਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਨਿਊਟ੍ਰੀਸ਼ੀਅਸ ਵੈਲਿਊ ਦੀ ਗੱਲ ਕੀਤੀ ਹੈ ਕਿ ਆਰਗੈਨਿਕ ਮਸ਼ਰੂਮ ਉਹ ਤਿਆਰ ਕਰਦੇ ਨੇ। ਤਾਂ ਬਹੁਤ ਸਾਰੇ ਲੋਕ ਮਸ਼ਰੂਮ ਖਾਣ ਦੇ ਸ਼ੌਕੀਨ ਹੁੰਦੇ ਨੇ, ਪਰ ਇਸ ਤਰ੍ਹਾਂ ਦੀ ਮਸ਼ਰੂਮ ਤੁਸੀਂ ਅੱਜ ਤੱਕ ਨਹੀਂ ਕਦੀ ਦੇਖੀ ਹੋਏਗੀ, ਜਿਹੜੀ ਮਸ਼ਰੂਮ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਸਾਨੂੰ ਐਪਰੀਸ਼ੀਏਟ ਕਰਨ ਦੀ ਲੋੜ ਹੈ, ਉਹਨਾਂ ਦਾ ਸਾਥ ਦੇਣ ਦੀ ਲੋੜ ਹੈ। ਅਸੀਂ ਉਹਨਾਂ ਦਾ ਕਿਸੇ ਤਰੀਕੇ ਨਾਲ ਸਾਥ ਦਈਏ, ਹੋਰ ਵੀ ਲੋਕ ਇੰਸਪਾਇਰ ਹੋਣ, ਤਾਂ ਕਿ ਇਸ ਤਰ੍ਹਾਂ ਦੇ ਹੋਰ ਲੋਕ ਨਿਕਲਣ, ਜਿਹਦੇ ਨਾਲ ਕਿ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਇਆ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.